ਦੋਸਤੋ, ਕਹਿੰਦੇ sarpanchi ਹਰ ਕਿਸੇ ਨੂੰ ਰਾਸ ਨਹੀਂ ਆਉਂਦੇ ਤੇ ਜਿਹਨੂੰ ਆ ਜੇ ਫਿਰ ਉਹਦੀ ਬੱਲੇ ਬੱਲੇ, ਠੀਕ ਹੈ। ਰਾਜਨੀਤੀ ਇੱਕ ਡੂੰਘਾ ਸਮੁੰਦਰ ਹੈ ਤੇ ਇਸ ਸਮੁੰਦਰ ਦੇ ਵਿੱਚ ਕਈ ਤਰ ਗਏ ਤੇ ਕਈ ਡੁੱਬ ਗਏ। ਉਸੇ ਤਰ੍ਹਾਂ ਹੀ ਜਦੋਂ ਗੱਲ ਆਉਂਦੀ ਆ sarpanchi ਦੀ ਤਾਂ ਇੱਕ ਕਹਾਵਤ ਵੀ ਮਸ਼ਹੂਰ ਹੈ, ਕਹਿੰਦੇ ਵੀ MLA ਬਣਨਾ ਸੌਖਾ ਹੈ ਪਰ ਪਿੰਡ ਦੀ sarpanchi ਲੈਣੀ ਬਹੁਤ ਔਖੀ ਹੈ। ਸੋ ਜਿਹਦੇ ਤੇ ਕਿ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਬੰਦੇ ਦਾ, ਜ਼ਮੀਨਾਂ ਵਿਕ ਜਾਂਦੀਆਂ ਨੇ, ਸਾਰੇ ਖਜ਼ਾਨੇ ਖਾਲੀ ਹੋ ਜਾਂਦੇ ਨੇ, ਬੜਾ ਕੁਝ ਹੋ ਜਾਂਦਾ, ਘਰ ਤੱਕ ਵਿਕ ਜਾਂਦੇ ਨੇ, ਪਰ ਇੱਕ ਸਿਰਫ ਅੜੀ ਪੁਗਾਉਣ ਦੇ ਲਈ sarpanchi ਵਾਲੀ। ਸੋ ਇਸ ਵੀਰ ਨੇ ਕੁਝ ਗੀਤ ਜ਼ਰੀਏ sarpanchi ਦਾ ਜਿਹੜਾ ਹਾਲ ਬਿਆਨ ਕੀਤਾ ਹੈ, ਕਹਿੰਦਾ ਵੀ sarpanchi ਕਿਹੜੇ ਕਿਹੜੇ ਹਾਲਾਤਾਂ 'ਚ ਨਹੀਂ ਲੜਨੀ ਚਾਹੀਦੀ ਹੈ ਨਾ, ਤਾਂ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਸੁਣਿਓ ਵੀਰ ਦੇ ਹੌਸਲਾ ਅਫਜ਼ਾਈ ਕਰਿਓ ਵੱਧ ਤੋਂ ਵੱਧ ਤੇ ਵੀਡੀਓ ਦਾ ਕ੍ਰੈਡਿਟ ਪ੍ਰੀਤ ਚਾਹਲ ਤੇ ਆਲਮ ਕੇਡੀ ਚੈਨਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।
ਅੱਡੋ ਅੱਡ ਪਾਰਟੀਆਂ ਨੂੰ ਕਰਦਾ ਯਾਰੋ ਕੈਮ ਆ ਗਿਆ। ਓਏ ਅੱਗਾ ਪਿੱਛਾ ਵੇਖ ਕੇ ਤੁਰ ਲਈਂ, ਕਰ ਜੀਂ ਕੋਈ ਗਲਤੀ ਨਾ। ਲਿਮਟਾਂ ਤੇ ਰੱਖ ਕੇ ਪੈਲੀ ਲੜੀਏ sarpanchi ਨਾ, ਲਿਮਟਾਂ ਤੇ ਰੱਖ ਕੇ ਪੈਲੀ, ਓ ਲੜੀਏ sarpanchi ਨਾ, ਲਿਮਟਾਂ ਤੇ ਰੱਖ ਕੇ ਪੈਲੀ ਓ। ਬਾਬੇ ਤੇ ਬਾਪ ਨੇ ਜਿਹੜੀ ਜੋੜੀ ਐ ਖੁੱਡ ਖੁੱਡ ਕਰਕੇ, ਚੱਟਣੀ ਕੀ ਉਹ ਸਰਦਾਰੀ ਪੈਲੀ ਨੂੰ ਗਹਿਣੇ ਧਰ ਕੇ। ਬਾਬੇ ਤੇ ਬਾਪ ਨੇ ਜਿਹੜੀ ਜੋੜੀ ਐ ਖੁੱਡ ਖੁੱਡ ਕਰਕੇ, ਚੱਟਣੀ ਕੀ ਉਹ ਸਰਦਾਰੀ ਪੈਲੀ ਨੂੰ ਗਹਿਣੇ ਧਰ ਕੇ। ਚੁੱਕ ਦੇ ਵਿੱਚ ਪੱਗ ਰੰਗਾਈਏ ਯਾਰੋ ਦੋ ਭਾਂਤੀ ਨਾ, ਲਿਮਟਾਂ ਤੇ ਰੱਖ ਕੇ ਪੈਲੀ ਲੜੀਏ sarpanchi ਨਾ, ਲਿਮਟਾਂ ਤੇ ਰੱਖ ਕੇ ਪੈਲੀ ਓ। ਓਏ ਆਪਦੇ ਘਰੇ ਬਣਦੀ ਜਿਹੜੀ ਰੁੱਖੀ ਤੇ ਸੁੱਖੀ ਖਾ ਲੈ, ਉੱਚਿਆਂ ਵੱਲ ਵੇਖ ਕੇ ਝੁਰਨਾ ਆਪਦਾ ਤੂੰ ਵਕਤ ਲੰਘਾ ਲੈ। ਮਿਹਨਤ ਦੇ ਬਾਝੋਂ ਖੜ ਕੇ ਕਿਸਮਤ ਦੀ ਘੰਟੀ ਨਾ, ਲਿਮਟਾਂ ਤੇ ਰੱਖ ਕੇ ਪੈਲੀ ਲੜੀਏ sarpanchi ਨਾ, ਲਿਮਟਾਂ ਤੇ ਰੱਖ ਕੇ ਪੈਲੀ, ਓ ਲੜੀਏ sarpanchi ਨਾ, ਲਿਮਟਾਂ ਤੇ ਰੱਖ ਕੇ ਪੈਲੀ ਓ। ਵੀਰੇ, ਜੇ ਵਧੀਆ ਲੱਗੇ ਵੀਡੀਓ ਨੂੰ ਲਾਈਕ।